ਹੈਲੋ ਗਾਇਸ, ਗੁੱਡ ਮਾਰਨਿੰਗ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਇੱਕ ਵਾਰ ਫਿਰ ਤੋਂ ਮੇਰੇ ਨਵੇਂ ਬਲੌਗ 'ਚ ਤੁਹਾਡੇ ਸਾਰਿਆਂ ਦਾ। ਤੇ ਲੋ ਜੀ, ਰੈਡੀ ਹੋ ਰਹੇ ਆ। ਪਰ ਇੱਧਰ ਆ ਗਈ Shreya। ਕਿੱਥੇ ਤੂੰ? ਅੰਦਰ ਬਾਹਰ ਠੰਡ ਕਿੰਨੀ ਆ, ਧੁੰਦ ਚੜੀ ਆ ਤੇ ਧੁੰਦ ਵੀ ਕਰੀ ਦਾ ਗਾਇਸ, ਕਿੰਨੀ ਧੁੰਦ ਅੱਜ। ਸੂਰਜ ਵੈਸੇ ਨਿਕਲ ਗਿਆ, ਉਹ ਸਾਹਮਣੇ ਨਜ਼ਰ ਆਉਂਦਾ ਸੂਰਜ ਤੁਹਾਨੂੰ। ਉਮੀਦ ਨਹੀਂ ਸੀ ਕਿ ਸੂਰਜ ਨਿਕਲ ਗਿਆ, ਸੂਰਜ ਵੈਸੇ ਨਿਕਲ ਗਿਆ। ਧੁੰਦ ਬਹੁਤ ਹੀ ਪਈ ਹੋਈ ਹੈ। Shreya ਆਪਣੀ, Shreya, ਅੱਖ ਨੂੰ ਕੀ ਹੋਇਆ? ਅੱਖ ਨੂੰ ਦੇਖੋ ਗਾਇਸ, Shreya ਦੀ ਅੱਖ ਖਰਾਬ ਹੋ ਗਈ ਅੱਜ। ਮੈਂ ਹੁਣ ਠੀਕ ਹੈ, ਮੰਮੀ ਨੇ ਪਾਣੀ ਮਾਰਿਆ, ਠੀਕ ਹੋ ਗਈ ਆ। ਸਕੂਟਰ ਚਲਾਉਂਦੀ ਆ ਠੰਡ 'ਚ। ਜਾ ਅੰਦਰ ਵੜ ਜਾ, ਰਜਾਈ 'ਚ ਵੜ ਜਾ, ਰਜਾਈ 'ਚ, ਰਜਾਈ 'ਚ, ਰਜਾਈ 'ਚ ਵੜ। ਉਹ ਨਿਆਣੇ ਤੇ ਮੰਨਦੇ ਨਹੀਂ ਗਾਇਸ, ਤੇ ਮੈਂ ਠੰਡ 'ਚ ਨਿਕਲਦੇ ਬਾਹਰ। ਇਹ ਕਹਿੰਦੀ ਆ। ਚਲੋ ਜੀ, ਅਸੀਂ ਹੁੰਦੇ ਆ ਰੈਡੀ ਸ਼ੈਡੀ। ਨਹਾਤਾ ਵਾ, ਠੰਡ ਬੜੀ ਲੱਗਣ ਦੀ ਮੈਨੂੰ, ਬਹੁਤ ਜ਼ਿਆਦਾ ਠੰਡ ਲੱਗਣ ਦੀ। ਤੇ ਨਹਾਉਣਾ ਤੇ ਵੈਸੇ ਮੈਂ ਜ਼ਰੂਰ ਰੋਜ਼ ਹੁੰਦਾ ਕਿ ਨਹਾ ਲਓ ਨਾ, ਸਰੀਰ ਥੋੜ੍ਹਾ ਖੁੱਲ੍ਹ ਜਾਂਦਾ ਬੰਦੇ ਦਾ। ਤੇ ਨਾ ਨਹਾਓ ਨਾ, ਤੇ ਕੱਪੜੇ ਪਾਉਣ ਨੂੰ ਨਹੀਂ ਦਿਲ ਕਰਦਾ, ਤੇ ਇਸ ਕਰਕੇ ਰੋਜ਼ ਨਹਾ ਲਈਦਾ। ਵੈਸੇ ਕਿਸੇ ਮੌਕੇ ਦਿਲ ਵੀ ਕਰਦਾ ਕਿ ਨਾ ਨਹਾਵਾਂ, ਤੇ ਜੇ ਨਾ ਨਹਾਵਾਂ ਤੇ ਤਾਂ ਵੀ ਕੱਪੜੇ ਪਾਉਣ ਨੂੰ ਦਿਲ ਨਹੀਂ ਕਰਦਾ, ਹੋਰ ਜ਼ਿਆਦਾ ਠੰਡ ਲੱਗਦੀ ਫਿਰ। ਆਹ ਆਹ ਕੀ ਕਰਦੀ ਆ? ਪੰਗੇ ਕਰਨ ਤੂੰ ਹਟਦੀ। ਕਾਕਾ ਕਿੱਥੇ ਅੱਜ? ਕਾਕਾ ਇਹਨੂੰ ਕੋ ਸੁੱਟਣੇ ਮਾਕੂ ਨਾ ਸੁੱਟ। ਬਸ ਮੇਰੀਆਂ ਨਾ ਜਿਹੜੀ ਗੱਲਾਂ ਨਾ ਇੱਥੋਂ ਇਹ ਫੁੱਟ ਗਈਆਂ, ਇੱਥੋਂ ਨਾ ਬਹੁਤ ਦਰਦ ਕਰਦੀਆਂ ਠੰਡ ਨਾਲ, ਇਸ ਕਰਕੇ ਮੈਂ ਬੋਰੋ ਪਲੱਸ ਲੈ ਕੇ ਆਇਆ ਕੱਲ੍ਹ। ਬੋਰੋ ਪਲੱਸ ਤਾਂ ਕਿ ਐ ਦਰਦ ਨਾ ਕਰੇ, ਸਕਿਨ ਥੋੜ੍ਹੀ ਸੋਫਟ ਹੋ ਜੇ, ਕਿਉਂਕਿ ਸਿਆਲ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਫੁੱਟ ਜਾਂਦੀਆਂ ਗੱਲਾਂ। ਤੇ ਇਸ ਕਰਕੇ ਮੈਂ ਲਿਆ ਕੇ ਆਇਆ ਕਰੀਮ ਬੋਰੋ ਪਲੱਸ ਐਂਟੀਸੈਪਟਿਕ। ਤੇ ਲਾਉਂਦੇ ਹਾਂ ਥੋੜ੍ਹੀ ਜਿਹੀ, ਦੇਖਦੇ ਹਾਂ ਰਿਜ਼ਲਟ ਕੀ ਰਿਜ਼ਲਟ ਹੁੰਦਾ ਬੋਰੋ ਪਲੱਸ ਦਾ। ਕਦੀ ਲਾਈ ਨਹੀਂ ਵੈਸੇ, ਫਸਟ ਟਾਈਮ ਲਾ ਲੱਗਾ ਮੈਂ ਬੋਰੋ ਪਲੱਸ, ਵੀ ਮਜਬੂਰੀ ਨਾਲ ਲਾ ਲੱਗਾ। ਫਿਰ ਲਾ ਕੇ ਫਿਰ ਆ ਕੀ ਬਣਾਉਂਦੀ ਆ? ਹਾਂ, ਪੈਰਾਂ 'ਤੇ ਸੁੱਟ ਮੱਕੇ।
ਕੀ ਰੋਟੀ ਪਾਈਆਂ ਲਾਬਾ ਕੀ ਟੋਡਾ ਖਾਣਾ ਟੋਡਾ ਅੱਖ ਹੋਇਆ ਇਹ ਹਲੇ ਉਹ ਹੋਇਆ ਹਨਾ ਖਰਾਬ ਖਰਾਬ।
ਚਲ।
ਲੈ।
ਹਾਂ।
ਟੋਡਾ ਬਾ। ਸਾਈਕਲ ਨੀ ਝੁੱਟਣਾ ਹੁਣ।
ਲੈ ਲੈ ਲੈ, ਬਣ ਗਿਆ ਤੁਹਾਡਾ। ਇੱਧਰ ਦਾ ਕਰ, ਇੱਧਰ ਦਾ ਕਰ। ਹਾਂ।
ਨੌ ਵੱਜ ਗਿਆ। ਅਕੂ ਬਾ ਟੋਡਾ ਟੋਡਾ ਬਾ।
ਆਟਾ। ਬਚ ਬਚ ਰੋਟੀ ਬਾਲੀ।
ਬਾ ਟੋਡਾ ਲੈ ਬਾ ਟੋਡਾ। ਉਹ ਲੈ ਥੱਲੇ ਡਿੱਗ ਗਈ ਤੇਰਾ ਟੋਡਾ। ਲੈ ਆ ਟੋਡਿਆ ਥੋੜਾ ਆਟਾ ਕੋਈ ਦੂਸਰਾ ਕੁੜੀ ਹੀ ਕੱਢ ਦੀ ਉਹਦੇ ਕਿਤੇ ਆਪਣੀ ਫੋਟੋ ਵਿੱਚ ਲੱਭੇ ਕਿਤੇ ਕੁਛ ਵਿੱਚ। ਟੋਡਾ ਨਹੀਂ ਅੱਜ।
ਇਹ ਇਹ ਦੇਖ।
ਉਹ ਬਣ ਗਿਆ ਤੇ ਟੋਡਾ ਵੇਖ ਨਿੱਕਾ ਟੋਡਾ ਬਣ ਗਈ।
ਰੋਟੀ ਭਾਗੀ।
ਮੈਂ ਕਿਹਾ ਤੇਰੀ ਅੱਖ ਬੰਦ ਹੋ ਗਈ ਅੱਜ।
ਕਿੱਦਾਂ ਹੋਈ ਅੱਖ ਤੇਰੀ? ਆਊ।
ਅੱਜ ਕਾਣੀ ਹੋ ਗਈ ਕਾਣੀ।
ਕਿੱਦਾਂ ਹੋਇਆ? ਆਊ ਆਊ।
ਕਿੱਦਾਂ ਹੋ ਗਈ?
ਚਾਚੂ ਨੇ ਚਾਚੂ ਨੇ।
ਹਾਂ, ਇੱਕ ਅੱਖ ਆਉਂ ਹੋ ਗਈ। ਐ ਐ ਦੇਖ ਕਿੱਦਾਂ ਡਰੇ ਕਰਦੀ ਆ। ਤੇਰੀ ਫੋਟੋ ਹੀ ਆ। ਦੇਖੋ ਜੀ, Shreya ਸਾਡੀ ਡਰੇ ਕਰਦੀ ਆ, ਵੀਡੀਓ ਬਣਾਉਣ ਡਰਦੀ ਆ। ਤੂੰ ਹੀ ਆ ਭੂਤਰਾ, ਤੂੰ ਹੀ ਆ। ਐ ਦੇਖੀ ਕੁੜੀਆਂ ਕੱਢਣ ਦੀ ਆ। ਸਕੂਲੇ ਜਾਣਾ ਸਕੂਲੇ?
ਲੈ ਜਾਣਾ।
ਸਕੂਲੇ ਜਾਣਾ?
ਜਾਣਾ।
ਸਕੂਲੇ ਜਾ ਯਾਰ।
ਇਹ ਕੀ ਕਰੇਗਾ?
ਗਾਣਾ ਸੁਣਾ ਦੇ ਗਾਣਾ। ਮੱਕੂ ਗਾਣਾ ਸੁਣਾ ਦੇ।
ਕਿੱਦਾਂ?
ਤੋ ਤੋੜਾ ਕੀ ਕਿੱਦਾਂ ਗਾਣਾ
ਤੋਤੇ ਵਾਲਾ ਸੁਣਾ, ਤੋਤੇ ਵਾਲਾ।
ਉਹ ਕਿੱਦਾਂ?
ਮੱਕਾ ਹੁੰਦਾ ਤੋਤੇ ਵਾਲਾ ਗਾਣਾ, ਤੋਤੇ ਵਾਲਾ ਗਾਣਾ ਸੁਣਾ।
ਦਾਦਾ ਗਾਣਾ, ਦਾਦਾ ਗਾਣਾ।
ਤੁਹਾਡਾ ਗਾਣਾ ਨਹੀਂ, ਤੋਤੇ ਵਾਲਾ।
ਤੋਤਾ ਗਾਣਾ, ਦਾਦਾ ਗਾਣਾ।
ਮੈਂ ਤੋਤਾ, ਮੈਂ ਤੋਤਾ।
ਕਿੱਦਾਂ? ਮੈਂ ਤੋਤਾ, ਮੈਂ ਤੋਤਾ।
ਅੱਗੇ।
ਮੈਂ ਤੋਤਾ, ਮੈਂ ਤੋਤਾ।
ਅੱਗੇ।
ਹਰੇ ਰੰਗ ਦਾ ਹੂੰ ਦਿੱਤਾ। ਅੱਗੇ। ਅੱਗਾ।
ਅੱਗੇ ਨਹੀਂ ਆਂਦਾ।
ਚੋਚ ਮੇਰੀ ਲਾਲ ਰੰਗ ਕੀ, ਮਿੱਠੂ ਮਿੱਠੂ ਮੈਂ ਕਹਤਾ। ਬੋਲ।
ਉਹ ਮੰਮੀ ਤੇਰੀ ਗਾਣਾ ਤੂੰ ਬੋਲ।
ਪਿੱਟੂ ਪਿੱਟੂ।
ਆ ਨਹੀਂ ਆਂਦਾ ਮਾਂ ਨੂੰ ਗਾਣੇ। ਲੋ ਜੀ, ਖਾਣੇ ਰੋਟੀ ਅਭੀ ਚੱਲਨੇ ਆ ਕੰਮ ਤੇ, ਰੋਟੀ ਰਾਟੀ ਖਾ ਕੇ। ਟਾਈਮ ਕਾਫੀ ਹੋ ਗਿਆ, ਨੌ ਵੱਜ ਗਏ। ਮੇਰੇ ਨਾਲ ਦਾ ਮੁੰਡਾ ਚੱਲ ਗਿਆ ਤੇ ਹੁਣ ਮੈਨੂੰ ਬੱਸ 'ਚ ਜਾਣਾ ਪੈਣਾ। ਉਹ ਚੁੱਕ ਦਿਓ, ਉਹ ਹੋ ਗਈ।
ਨਹੀਂ ਨਹੀਂ।
ਮੱਕੇ ਖਾ ਲਾ ਤੇ ਰੋਟੀ ਆ ਵਾਲੀ। ਆ ਲੈ ਤੋਤੀ ਗੰਮੀਓ ਲੈ। ਅੰਨੀ ਠੰਡੀ ਆ।
ਦਮ ਦਮ ਮੈਂ ਦਮ।
ਲੈ।
ਦਮ ਮੈਂ ਮੁੰਡਿਆ ਨਾ।
ਆ ਲੈ, ਠੰਡੀ ਹੋ ਗਈ। ਰਹਿਣ ਦੇ, ਤੂੰ ਨਹੀਂ ਖਾਣੀ। ਅੱਤੇ ਲੱਗ, ਬਾਅਦ ਚ ਖਾਣੀ।